ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਲੋਕਾਂ ਦੇ ਨਾਲ ਠੱਗੀ ਮਾਰਦਾ ਸੀ ਔਰ ਲੋਕਾਂ ਕੋਲੋਂ ਰਿਸ਼ਵਤ ਲੈਂਦਾ ਸੀ, ਜਿਸ ਨੂੰ ਹੁਣ ਪੁਲਿਸ ਨੇ ਆੜੇ ਹੱਥੀਂ ਲਿਆ ਹੈ, ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਦੱਸ ਦਈਏ ਕਿ ਇਹ ਪੁਲਿਸ ਮੁਲਾਜ਼ਮ ASI ਗੁਰਜੀਤ ਸਿੰਘ, ਜੋ ਕਿ ਪੰਜਾਬ ਪੁਲਿਸ ਦੇ ਵਿੱਚ ਤੈਨਾਤ ਸੀ ਔਰ ਆਪਣੀ ਡਿਊਟੀ ਨਿਭਾ ਰਿਹਾ ਸੀ ਔਰ ਜਿਸ ਦੇ ਨਾਲ ਨਾਲ ਇਹ ਖੁਦ ਨੂੰ ਲੋਕਾਂ ਅੱਗੇ ਸੀਆਈਏ ਸਟਾਫ ਦਾ ਕਰਮਚਾਰੀ ਦੱਸਦਾ ਸੀ ਔਰ ਇਸ ਦੇ ਨਾਂ ਦੇ ਉੱਤੇ ਹੀ ਲੋਕਾਂ ਕੋਲੋਂ ਠੱਗੀਆਂ ਮਾਰਦਾ ਸੀ, ਰਿਸ਼ਵਤ ਲੈਂਦਾ ਸੀ। ਦੱਸ ਦਈਏ ਕਿ ਬੀਤੇ ਦਿਨ ਹੀ ASI ਆਪਣੇ ਸਾਥੀਆਂ ਦੇ ਨਾਲ ਇੱਕ ਘਰ ਦੇ ਵਿੱਚ ਦਾਖਲ ਹੁੰਦਾ ਹੈ ਔਰ ਘਰ ਦੇ ਵਿੱਚ ਤਲਾਸ਼ੀ ਲੈਣ ਲਈ ਕਹਿੰਦਾ ਹੈ ਕਹਿੰਦਾ ਹੈ ਕਿ ਤੁਹਾਡੇ ਖਿਲਾਫ ਕੰਪਲੇਂਟ ਹੈ, ਤੁਹਾਡੇ ਘਰ ਦੀ ਤਲਾਸ਼ੀ ਲੈਣੀ ਹੈ। ਜਿਸ ਤੋਂ ਬਾਅਦ ਉਹ ਘਰ ਦੇ ਮਾਲਕਾਂ ਨੂੰ ਇੱਕ ਜਗ੍ਹਾ ਤੇ ਬਿਠਾ ਕੇ ਪੂਰੇ ਘਰ ਦੀ ਤਲਾਸ਼ੀ ਲੈਂਦਾ ਹੈ ਔਰ ਤਲਾਸ਼ੀ ਲੈਣ ਤੋਂ ਬਾਅਦ ਜਦੋਂ ਉੱਥੋਂ ਚਲਾ ਜਾਂਦਾ ਹੈ, ਜਿਸ ਦੇ ਜਾਣ ਤੋਂ ਬਾਅਦ ਮਕਾਨ ਮਾਲਕ ਵੱਲੋਂ ਘਰ ਦੇ ਸੀਸੀਟੀਵੀ ਖੰਗਾਲੇ ਜਾਂਦੇ ਨੇ ਔਰ ਘਰ ਦੀ ਜਾਂਚ ਕੀਤੀ ਜਾਂਦੀ ਹੈ ਤਾਂ ਪਤਾ ਚੱਲਦਾ ਹੈ ਕਿ ਉਸ ਦੇ ਘਰ ਦੇ ਵਿੱਚੋਂ ਇੱਕ ਲੱਖ ਸੱਠ ਹਜ਼ਾਰ ਰੁਪਏ ਗਾਇਬ ਨੇ, ਜਿਸ ਤੋਂ ਬਾਅਦ ਮੁਦਈ ਵੱਲੋਂ ਥਾਣੇ ਦੇ ਵਿੱਚ ਕੰਪਲੇਂਟ ਕੀਤੀ ਜਾਂਦੀ ਹੈ। ਔਰ ਤੁਹਾਨੂੰ ਦੱਸ ਦਈਏ ਕਿ ASI ਗੁਰਜੀਤ ਸਿੰਘ ਵੱਲੋਂ ਮੁਦਈ ਕੋਲੋਂ ਇੱਕ ਲੱਖ ਰੁਪਏ ਦੀ ਰਿਸ਼ਵਤ ਵੀ ਮੰਗੀ ਗਈ ਸੀ। ਔਰ ਸਭ ਤੋਂ ਵੱਡੀ ਹੈਰਾਨੀ ਕਰ ਦੇਣ ਵਾਲੀ ਗੱਲ ਇਹ ਸਾਹਮਣੇ ਆਈ ਹੈ ਕਿ ਜਦ ਘਰ ਦੇ ਵਿੱਚ ਤਲਾਸ਼ੀ ਲੈਣ ਰਹੇ ਸੀ ਔਰ ਜਾਣ ਲੱਗੇ ਉਸ ਦੀ ਜੇਬ ਦੇ ਵਿੱਚ ਪੰਜ ਹਜ਼ਾਰ ਰੁਪਏ ਸੀ, ਉਹ ਵੀ ਜ਼ਬਰਦਸਤੀ ਕੱਢ ਕੇ ਪੁਲਿਸ ਮੁਲਾਜ਼ਮ ਗੁਰਜੀਤ ਸਿੰਘ ਵੱਲੋਂ ਉੱਥੋਂ ਲੈ ਕੇ ਚਲੇ ਜਾਂਦਾ ਹੈ। ਹੁਣ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਤਸਵੀਰਾਂ ਜੋ ਨੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਸਵੀਰਾਂ ਵੇਖ ਸਕਦੇ ਹੋ ਦੋਸ਼ੀ ਦੀਆਂ, ਜੋ ਕਿ ਪਹਿਲਾਂ ਵਰਦੀ ਪਾ ਕੇ ਆਪਣੀ ਡਿਊਟੀ ਨਿਭਾ ਰਿਹਾ ਸੀ ਔਰ ਉਸ ਵਰਦੀ ਦਾ ਗਲਤ ਫਾਇਦਾ ਚੁੱਕ ਰਿਹਾ ਸੀ। ਅੱਜ ਹੁਣ ਉਸ ਦੀ ਵਰਦੀ ਉਤਰ ਗਈ ਹੈ ਔਰ ਖੁਦ ਹੱਥ 'ਚ ਹੱਥਕੜੀ ਪਾ ਕੇ ਖਲੋਤਾ ਹੈ। ਤਸਵੀਰਾਂ ਜੋ ਨੇ ਮੌਕੇ ਦੀਆਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਤਸਵੀਰਾਂ ਵਿੱਚ ਖੜਾ ਇਹ ਸ਼ਖਸ ਕਦੇ ਪੁਲਿਸ ਦੀ ਵਰਦੀ ਪਾ ਕੇ ਲੋਕਾਂ ਨੂੰ ਰੋਅਬ ਪਾਉਂਦਾ ਸੀ ਔਰ ਅੱਜ ਖੁਦ ਮੁਲਜ਼ਮ ਬਣ ਕੇ ਪੁਲਿਸ ਦੇ ਵਿੱਚ ਖੜਾ ਹੈ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਮੋਹਕਮਪੁਰਾ ਪੁਲਿਸ ਨੇ ਇੱਕ ਮੁਕੱਦਮਾ ਨੰਬਰ ਦਰਜ ਕੀਤਾ ਹੈ, F I R number ਦਸ ਡੇਟਡ ਛੇ ਦੋ ਦੋ ਹਜ਼ਾਰ ਪੱਚੀ, ਅੰਡਰ ਸੈਕਸ਼ਨ ਤਿੰਨ ਸੌ ਪੰਜ, ਤਿੰਨ ਸੌ ਤੇਤੀ, ਤਿੰਨ ਸੌ ਉੱਨੀ ਦੋ, ਇਕਾਹਠ ਦੋ, ਤਿੰਨ ਸੌ ਅੱਠ ਦੋ B N S and ਸੱਤ ਪੀ ਸੀ ਐਕਟ। ਇਹਦੇ 'ਚ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਕੁਝ ਲੋਕ ਇੱਕ ਅਹ, ਦੋਸ਼ੀ ਇਹ ਇੱਕ ਬੰਦੇ ਦੇ ਘਰ ਜਾਂਦੇ ਹੈ, ਜਿਹਦਾ ਨਾਮ ਹੈ ਬੌਬੀ, ਜਿਹੜਾ ਕਿ ਇਸ ਮੁਕੱਦਮੇ ਦਾ ਮੁਦਈ ਹੈ, ਕੰਪਲੇਨੈਂਟ ਹੈ। ਉਹਨੇ ਸਾਨੂੰ ਦੱਸਿਆ ਕਿ ਕੁਝ ਕੁਝ ਲੋਕ, ਅਣਪਛਾਤੇ ਲੋਕ ਆਏ ਸੀਗੇ ਤੇ ਉਹਨਾਂ ਨੇ ਇੱਕ ਲੱਖ ਸੱਠ ਹਜ਼ਾਰ ਪਲੱਸ ਪੰਜ ਹਜ਼ਾਰ ਰੁਪਏ, ਟੋਟਲ ਇੱਕ ਲੱਖ ਪੈਂਹਠ ਹਜ਼ਾਰ ਉਹਦੇ ਘਰੋਂ ਲੈ ਕੇ ਗਏ, ਜਿਨ੍ਹਾਂ ਨੇ ਆਪਣੇ ਆਪ ਨੂੰ ਸੀਆਈਏ ਸਟਾਫ ਦੇ EMPLOYEES ਦੱਸਿਆ ਸੀਗਾ। ਜਦ ਜਿਵੇਂ ਸਾਨੂੰ ਜਿਵੇਂ ਵੀਡੀਓ ਵਾਇਰਲ ਹੋਈ ਤੇ ਅਹ, ਥਾਣਾ ਪੁਲਿਸ ਨੂੰ ਪਤਾ ਚੱਲਿਆ, ਇਸ- ਇਹਨਾਂ ਨੇ ਸਵਿਫਟਲੀ ਐਕਟ ਅਪਨ ਕਰਦੇ ਅਹ, ਆਪਣਾ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਇਨਵੈਸਟੀਗੇਸ਼ਨ ਵਿੱਚ ਇਹ ਪਤਾ ਚੱਲਿਆ ਕਿ ਇਹਦੇ 'ਚ ਇੱਕ ਅਹ, ਜਿਹੜਾ ਪੰਜਾਂ ਚੋਂ ਇੱਕ ਬੰਦਾ ਹੈਗਾ, ਉਹ ਲੋਕਲ ਰੈਂਕ ASI ਗੁਰਜੀਤ ਸਿੰਘ ਹੈ, ਜਿਹੜਾ ਕਰੰਟਲੀ ਪੁਲਿਸ ਲਾਈਨਸ ਦੇ ਵਿੱਚ ਪੋਸਟਡ ਹੈ। ਦੂਸਰਾ ਬੰਦਾ ਰਿਟਾਇਰਡ ਇੰਸਪੈਕਟਰ ਹੈਗਾ। ਉਹਨਾਂ ਨਾਲ ਤਿੰਨ ਹੋਰ ਅਨਨੋਨ ਪਰਸਨ ਹੈਗੇ ਹੈ।
ਤੇ ਜਿਵੇਂ ਹੀ ਸਾਨੂੰ ਪਤਾ ਚੱਲਿਆ, ਅਸੀਂ ਜਿਹੜਾ ਲੋਕਲ ਰੈਂਕ ਏਐਸਆਈ ਹੈਗਾ ਗੁਰਜੀਤ ਸਿੰਘ, ਉਹਨੂੰ ਅਸੀਂ ਅਰੈਸਟ ਕੀਤਾ, ਬਾਕੀਆਂ ਨੂੰ ਅਸੀਂ ਨਾਮਜ਼ਦ ਕਰ ਲਿਆ। ਤੇ ਜਿਹੜਾ ਗੁਰਜੀਤ ਸਿੰਘ ਹੈ, ਅ, ਦੋ ਹਜ਼ਾਰ ਚੌਵੀ ਦੇ ਵਿੱਚ ਅ, ਤੀਜੇ ਮਹੀਨੇ ਵਿਜੀਲੈਂਸ ਨੇ ਵੀ ਅ, ਇਹਦੇ ਖਿਲਾਫ ਕਰਪਸ਼ਨ ਐਕਟ ਦਾ ਪਰਚਾ ਦਰਜ ਕੀਤਾ ਸੀਗਾ ਤੇ ਪਨਿਸ਼ਮੈਂਟ ਤੌਰ ਤੇ ਇਹਨੂੰ ਅ, ਪੁਲਿਸ ਲਾਈਨ ਹੀ ਅ, ਇਹਨੂੰ ਪੋਸਟਡ ਰੱਖਿਆ ਸੀਗਾ। ਤੇ ਅਸੀਂ ਜਿਹੜੀ ਮੋਹਕਮਪੁਰਾ ਪੁਲਿਸ ਸਟੇਸ਼ਨ ਦੀ ਪੁਲਿਸ ਹੈ, ਉਹ ਹੋਰ ਵੀ ਇਨਵੈਸਟੀਗੇਟ ਕਰ ਰਹੀ ਹੈ ਕਿ ਗੁਰਜੀਤ ਸਿੰਘ ਤੇ ਸੁਰਿੰਦਰ ਮੋਹਨ ਨਾਲ ਇਹਨਾਂ ਦੇ ਹੋਰ ਜਿਹੜੇ ਇੰਪਲਾਈ ਸੀਗੇ ਆ, ਉਹਨਾਂ ਨੇ ਅਹ, ਹੋਰ ਨਾ ਕਿਤੇ ਅਹ, ਠੱਗੀਆਂ ਠੁੱਗੀਆਂ ਮਾਰੀਆਂ। ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਵਚਨਬੱਧ ਹੈ ਅਹ, ਅਮਨ ਕਾਨੂੰਨ ਸ਼ਾਂਤੀ ਬਣਾਏ ਰੱਖਣ ਲਈ। ਧੰਨਵਾਦ।